ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੀ ਆਪਣੀ ਵੀਡੀਓ 'ਚ ਅਸੀਂ ਜਾਣਿਆ ਸੀ ਕਿ ਜਦੋਂ ਸਰਸਾ ਨਦੀ ਦੇ ਕੰਢੇ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਪਰਿਵਾਰ ਵਿਛੜ ਗਿਆ, ਤਾਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਉਹਨਾਂ ਤੋਂ ਅਲੱਗ ਹੋ ਗਏ। ਅੱਗੇ ਉਹਨਾਂ ਨਾਲ ਕੀ ਹੋਇਆ, ਇਹ ਆਪਾਂ ਅੱਜ ਦੀ ਵੀਡੀਓ 'ਚ ਜਾਣਾਂਗੇ। ਜਦੋਂ ਮਾਤਾ ਗੁਜਰੀ ਜੀ ਨੇ ਇੱਕ ਦੂਰ ਦੀ ਝੌਂਪੜੀ ਵਿੱਚ ਇੱਕ ਦੀਵਾ ਜਗਦਾ ਵੇਖਿਆ, ਤਾਂ ਉਹਨਾਂ ਨੇ ਉੱਥੇ ਰਾਤ ਬਤੀਤ ਕਰਨ ਵਾਸਤੇ ਮਾਤਾ ਜੀ ਆਪਣੇ ਪੋਤਿਆਂ ਨੂੰ ਲੈ ਕੇ ਉਸ ਝੌਂਪੜੀ ਵੱਲ ਤੁਰ ਪਏ। ਉਹ ਝੌਂਪੜੀ ਦੇ ਕੋਲ ਉਹਨਾਂ ਨੇ ਜਾ ਕੇ ਆਵਾਜ਼ ਦਿੱਤੀ ਕਿ ਕੋਈ ਹੈ ਰੱਬ ਦਾ ਪਿਆਰਾ? ਤਾਂ ਅੰਦਰੋਂ ਕੁੰਮਾ ਮਾਸ਼ਕੀ ਬਾਹਰ ਆਇਆ ਤੇ ਉਸਨੇ ਪੁੱਛਿਆ ਕਿ ਤੁਸੀਂ ਕੌਣ ਹੋ? ਮਾਤਾ ਗੁਜਰੀ ਜੀ ਨੇ ਆਪਣੇ ਤੇ ਸਾਹਿਬਜ਼ਾਦਿਆਂ ਬਾਰੇ ਉਸ ਨੂੰ ਦੱਸਿਆ। ਇਹ ਸੁਣ ਕੇ ਕੁੰਮਾ ਮਾਸ਼ਕੀ ਨੇ ਮਾਤਾ ਜੀ ਦੇ ਚਰਨਾਂ ਨੂੰ ਮੱਥਾ ਟੇਕਿਆ ਤੇ ਉਹਨਾਂ ਨੂੰ ਆਪਣੀ ਝੌਂਪੜੀ ਦੇ ਅੰਦਰ ਲੈ ਗਿਆ। ਠੰਡ ਤੋਂ ਬਚਣ ਲਈ ਉਹਨੇ ਇੱਕ ਮੋਟਾ ਕੱਪੜਾ ਦਿੱਤਾ ਤੇ ਆਪ ਨਾਲ ਦੇ ਪਿੰਡ ਮਾਈ ਲక్ష్ਮੀ ਦੇ ਘਰ ਪ੍ਰਸ਼ਾਦਾ ਲੈਣ ਲਈ ਚਲਾ ਗਿਆ। ਕੁੰਮਾ ਮਾਸ਼ਕੀ ਨੇ ਮਾਈ ਨੂੰ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਦੀ ਸਾਰੀ ਗੱਲ ਸੁਣਾਈ ਤੇ ਛੇਤੀ ਪ੍ਰਸ਼ਾਦਾ ਤਿਆਰ ਕਰਨ ਲਈ ਕਿਹਾ। ਮਾਈ ਲక్ష్ਮੀ ਨੇ ਪ੍ਰਸ਼ਾਦਾ ਤਿਆਰ ਕਰਕੇ ਤੇ ਮੋਟੇ ਕੱਪੜੇ ਦਿੰਦੇ ਹੋਏ ਕਿਹਾ ਕਿ ਹੁਣ ਤੁਸੀਂ ਪ੍ਰਸ਼ਾਦਾ ਲੈ ਜਾਓ ਤੇ ਕੱਲ੍ਹ ਸਵੇਰੇ ਮੈਂ ਆਪ ਪ੍ਰਸ਼ਾਦਾ ਤਿਆਰ ਕਰਕੇ ਲੈ ਆਵਾਂਗੀ। ਨਾਲ ਹੀ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਦਰਸ਼ਨ ਵੀ ਕਰ ਲਵਾਂਗੀ। ਮਾਤਾ ਜੀ ਤੇ ਸਾਹਿਬਜ਼ਾਦਿਆਂ ਨੇ ਸਵੇਰ ਦਾ ਕੁਝ ਵੀ ਨਹੀਂ ਸੀ ਖਾਧਾ। ਕੁੰਮਾ ਮਾਸ਼ਕੀ ਨੇ ਬੜੀ ਸ਼ਰਧਾ ਨਾਲ ਪ੍ਰਸ਼ਾਦਾ ਛਕਾਇਆ ਤੇ ਸੌਣ ਲਈ ਜ਼ਮੀਨ ਉੱਤੇ ਬਿਸਤਰਾ ਵਿਛਾ ਦਿੱਤਾ। ਜੰਗ ਦੇ ਭਿਆਨਕ ਮੰਜ਼ਰ ਵਿੱਚੋਂ ਆਏ ਤੇ ਸਾਰਾ ਦਿਨ ਦੇ ਥੱਕੇ ਸਾਹਿਬਜ਼ਾਦੇ ਮਾਤਾ ਜੀ ਦੇ ਨਾਲ ਸੌਂ ਗਏ। ਅਗਲੀ ਸਵੇਰ ਮਾਈ ਲక్ష్ਮੀ ਪ੍ਰਸ਼ਾਦਾ ਤਿਆਰ ਕਰਕੇ ਲੈ ਕੇ ਆਈ ਤੇ ਉਸਨੇ ਬਹੁਤ ਸ਼ਰਧਾ ਨਾਲ ਪ੍ਰਸ਼ਾਦਾ ਛਕਾਇਆ। ਕੁੰਮਾ ਮਾਸ਼ਕੀ ਬਾਹਰ ਤੁਰ ਫਿਰ ਕੇ ਪਹਿਰਾ ਦੇ ਰਿਹਾ ਸੀ ਤੇ ਐਨੇ ਚਿਰ ਨੂੰ ਗੰਗੂ ਵੀ ਉੱਥੇ ਪਹੁੰਚ ਗਿਆ, ਕਿਉਂਕਿ ਗੰਗੂ ਨੂੰ ਖਬਰ ਪਤਾ ਲੱਗੀ ਸੀ ਕਿ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਪਰਿਵਾਰ ਨਾਲੋਂ ਵਿਛੜ ਗਏ ਤੇ ਉਹ ਲੱਭਦਾ ਲੱਭਦਾ ਇੱਧਰ ਆ ਗਿਆ ਤੇ ਕੁੰਮਾ ਮਾਸ਼ਕੀ ਨੂੰ ਪੁੱਛਦਾ ਹੈ ਕਿ ਤੁਸੀਂ ਬਿਰਧ ਮਾਤਾ ਤੇ ਦੋ ਛੋਟੇ ਬੱਚਿਆਂ ਨੂੰ ਵੇਖਿਆ ਹੈ? ਗੰਗੂ ਬ੍ਰਾਹਮਣ ਅਨੰਦਪੁਰ ਸਾਹਿਬ ਵਿਖੇ ਗੁਰੂ ਘਰ ਦੇ ਲੰਗਰ ਵਿੱਚ ਇੱਕ ਛੋਟੀ-ਮੋਟੀ ਨੌਕਰੀ ਕਰਦਾ ਸੀ, ਪਰ ਉਹ ਅੰਦਰੋਂ ਖੁੰਸ ਖਾਂਦਾ ਸੀ ਤੇ ਉਹ ਇੱਕ ਮੌਕੇ ਦੀ ਭਾਲ ਵਿੱਚ ਸੀ। ਕੁੰਮਾ ਮਾਸ਼ਕੀ ਗੰਗੂ ਨੂੰ ਆਪਣੀ ਝੌਂਪੜੀ ਦੇ ਅੰਦਰ ਲੈ ਆਇਆ। ਗੰਗੂ ਨੇ ਮਾਤਾ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਕਿਹਾ, ਹੁਣ ਤੁਸੀਂ ਫਿਕਰ ਨਾ ਕਰੋ, ਮੈਂ ਸਾਹਿਬਜ਼ਾਦਿਆਂ ਨੂੰ ਇਹਨਾਂ ਦੇ ਵੱਡੇ ਵੀਰਾਂ ਤੇ ਗੁਰੂ ਪਿਤਾ ਜੀ ਨਾਲ ਮਿਲਾ ਦੇਵਾਂਗਾ। ਮਾਤਾ ਜੀ ਮਾਈ ਲక్ష్ਮੀ ਤੇ ਕੁੰਮਾ ਮਾਸ਼ਕੀ ਦੀ ਸੇਵਾ ਤੋਂ ਬਹੁਤ ਪ੍ਰਸੰਨ ਹੋਏ ਤੇ ਉਹਨਾਂ ਨੂੰ ਪੰਜ ਸੋਨੇ ਦੀਆਂ ਮੋਹਰਾਂ ਅਸੀਸ ਵਜੋਂ ਦਿੱਤੀਆਂ। ਮਾਈ ਲక్ష్ਮੀ ਤੇ ਕੁੰਮਾ ਮਾਸ਼ਕੀ ਨੇ ਮਾਤਾ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਅਸੀਸ ਪ੍ਰਾਪਤ ਕੀਤੀ। ਗੰਗੂ ਦੇ ਮਨ ਅੰਦਰ ਪਹਿਲਾਂ ਹੀ ਗੁਰੂ ਘਰ ਪ੍ਰਤੀ ਖੁੰਸ ਸੀ। ਮੋਹਰਾਂ ਵਾਲੀ ਥੈਲੀ ਵੇਖ ਕੇ ਗੰਗੂ ਦੇ ਮਨ ਵਿੱਚ ਵੀ ਲਾਲਚ ਆ ਗਿਆ। ਉਹ ਬੇਈਮਾਨ ਹੋ ਗਿਆ।
ਘੁੰਮਾ ਮਾਸ਼ਕੀ ਨੇ ਇੱਥੋਂ ਉਹਨਾਂ ਨੂੰ ਬੇੜੀ ਵਿੱਚ ਬਿਠਾ ਕੇ ਸਤਲੁਜ ਦਰਿਆ ਪਾਰ ਕਰਵਾ ਦਿੱਤਾ। ਥੋੜ੍ਹਾ ਪੈਂਡਾ ਤੈਅ ਕਰਕੇ ਮਾਤਾ ਜੀ ਨੇ ਗੰਗੂ ਨੂੰ ਕਿਹਾ, ਗੰਗੂ, ਇੱਥੇ ਨੇੜੇ ਗੁਰੂ ਘਰ ਦਾ ਸ਼ਰਧਾਲੂ ਕੋਟਲਾ ਨਿਹੰਗ ਖਾਂ ਰਹਿੰਦਾ, ਕਿਉਂ ਨਾ ਉਸਦੇ ਘਰ ਜਾਇਆ ਜਾਵੇ? ਇਹ ਸੁਣ ਕੇ ਗੰਗੂ ਨੇ ਕਿਹਾ ਕਿ ਹੋ ਸਕਦਾ ਉਸ ਪਾਸੇ ਮੁਗਲ ਸਿਪਾਹੀ ਹੋਣ ਤੇ ਸਾਡਾ ਕਿਸੇ ਤਰ੍ਹਾਂ ਨੁਕਸਾਨ ਹੋ ਸਕਦਾ ਹੈ, ਤੁਸੀਂ ਮੇਰੇ ਤੇ ਭਰੋਸਾ ਰੱਖੋ। ਅਸਲ ਵਿੱਚ ਗੰਗੂ ਸੋਨੇ ਦੀਆਂ ਮੋਹਰਾਂ ਵਾਲੀ ਥੈਲੀ ਆਪਣੇ ਕਬਜ਼ੇ ਵਿੱਚ ਕਰਨੀ ਚਾਹੁੰਦਾ ਸੀ। ਉਹ ਨਹੀਂ ਸੀ ਚਾਹੁੰਦਾ ਕਿ ਮਾਤਾ ਜੀ ਕਿਸੇ ਸਿੱਖ ਦੇ ਘਰ ਚਲੇ ਜਾਣ ਤੇ ਉਸ ਦਾ ਮਾਇਆ ਵਾਲਾ ਖੇਲ ਵਿਗੜ ਜਾਵੇ। ਮਾਤਾ ਜੀ ਨੇ ਕਿਹਾ, ਗੰਗੂ, ਜਿਵੇਂ ਤੈਨੂੰ ਠੀਕ ਲੱਗਦਾ ਉਸੇ ਤਰ੍ਹਾਂ ਕਰ ਲੈ। ਗੰਗੂ ਜੰਗਲ ਦੇ ਰਸਤੇ ਇਹ ਕਹਿ ਕੇ ਤੁਰ ਪਿਆ ਕਿ ਮੈਂ ਤੁਹਾਨੂੰ ਆਪਣੇ ਪਿੰਡ ਖੇੜੀ ਲੈ ਕੇ ਜਾ ਰਿਹਾ। ਸਫ਼ਰ ਕਰਦਿਆਂ ਰਾਤ ਪੈ ਗਈ। ਗੰਗੂ ਇੱਕ ਤਲਾਬ ਦੇ ਕਿਨਾਰੇ ਲੈ ਗਿਆ ਤੇ ਕਿਹਾ, ਅੱਜ ਰਾਤ ਇੱਥੇ ਕੱਟ ਲੈਂਦੇ ਆਂ, ਤੁਸੀਂ ਇੱਥੇ ਬੈਠੋ, ਮੈਂ ਹੁਣੇ ਲਾਗੇ ਦੇ ਪਿੰਡ ਵਿੱਚੋਂ ਰੋਟੀ ਲੈ ਕੇ ਆਉਂਦਾ। ਖੁੱਲ੍ਹੇ ਅਸਮਾਨ ਦੇ ਥੱਲੇ ਪੋਹ ਦੇ ਮਹੀਨੇ ਦੀ ਅੱਤ ਦੀ ਠੰਡੀ ਰਾਤ ਮਾਤਾ ਜੀ ਸਾਹਿਬਜ਼ਾਦਿਆਂ ਨੂੰ ਗੋਦੀ 'ਚ ਲੈ ਕੇ ਬੈਠ ਗਏ। ਗੰਗੂ ਦਾ ਪਿੰਡ ਨੇੜੇ ਹੀ ਸੀ, ਪਰ ਉਸ ਦੀ ਲਾਲਚੀ ਸੋਚ ਇਹ ਸੀ ਕਿ ਮੋਹਰਾਂ ਵਾਲੀ ਥੈਲੀ ਦਾ ਕੰਮ ਮੈਂ ਬਾਹਰੋਂ ਬਾਹਰ ਨਿਪਟਾ ਦੇਵਾਂ। ਮਾਤਾ ਜੀ ਸੁੱਤੇ ਹੋਣਗੇ, ਰਾਤੀਂ ਮੈਂ ਧਨ ਵਾਲੀ ਥੈਲੀ ਲੈ ਕੇ ਦੌੜ ਜਾਵਾਂਗਾ। ਥੋੜ੍ਹੇ ਚਿਰ ਬਾਅਦ ਹੀ ਗੰਗੂ ਰੋਟੀ ਲੈ ਕੇ ਆਇਆ। ਸਾਰੇ ਰੋਟੀ ਖਾ ਕੇ ਸੌਂ ਗਏ। ਮਾਤਾ ਜੀ ਨੇ ਧਨ ਵਾਲੀ ਥੈਲੀ ਸਿਰ ਦੇ ਥੱਲੇ ਸਿਰਹਾਣੇ ਦੇ ਤੌਰ ਤੇ ਰੱਖ ਲਈ। ਲਾਲਚੀ ਗੰਗੂ ਸਾਰੀ ਰਾਤ ਜਾਗਦਾ ਰਿਹਾ, ਇਸ ਲਾਲਚ ਵਿੱਚ ਕਿ ਧਨ ਵਾਲੀ ਥੈਲੀ ਚੋਰੀ ਕਰਕੇ ਮੈਂ ਦੌੜ ਜਾਵਾਂਗਾ, ਪਰ ਉਸ ਨੂੰ ਕੋਈ ਮੌਕਾ ਨਾ ਲੱਗਾ। ਦਿਨ ਚੜ੍ਹਦੇ ਨੂੰ ਗੰਗੂ ਮਾਤਾ ਜੀ ਤੇ ਸਾਹਿਬਜ਼ਾਦੇ ਨੂੰ ਆਪਣੇ ਪਿੰਡ ਖੇੜੀ ਲੈ ਆਇਆ ਤੇ ਘਰ ਦੀ ਪਿਛਲੀ ਕੋਠੜੀ ਵਿੱਚ ਟਿਕਾਣਾ ਕਰਵਾਇਆ। ਗੰਗੂ ਆਪਣੀ ਮਾਂ ਨੂੰ ਕਹਿਣ ਲੱਗਾ ਕਿ ਮਾਂ ਵੇਖ, ਸਾਡੇ ਘਰ ਲਕਸ਼ਮੀ ਆਪ ਚੱਲ ਕੇ ਆਈ ਹੈ। ਗੰਗੂ ਦੀ ਮਾਂ ਬੋਲੀ ਕਿ ਹਾਂ ਪੁੱਤ, ਇਕੱਲੀ ਲਕਸ਼ਮੀ ਨਹੀਂ ਬਲਕਿ ਦੋ ਜਹਾਨਾਂ ਦੀ ਦੌਲਤ ਤੇਰੇ ਘਰ ਆਈ ਹੈ। ਰੱਜ ਕੇ ਸੇਵਾ ਕਰ ਲੈ, ਤੇਰਾ ਲੋਕ ਤੇ ਪੁਰਲੋਕ ਸੁਹੇਲਾ ਹੋਵੇਗਾ। ਗੰਗੂ ਕਹਿੰਦਾ, ਮਾਂ, ਮੈਂ ਉਸ ਧਨ ਦੀ ਗੱਲ ਨਹੀਂ ਕਰਦਾ, ਮੈਂ ਤਾਂ ਮਾਤਾ ਜੀ ਦੇ ਕੋਲ ਸੋਨੇ ਦੀਆਂ ਮੋਹਰਾਂ ਵਾਲੀ ਥੈਲੀ ਦੀ ਗੱਲ ਕਰਦਾ। ਮਾਂ, ਜੇ ਤੂੰ ਸਾਥ ਦੇਵੇਂ, ਖਾਣੇ ਵਿੱਚ ਜ਼ਹਿਰ ਮਿਲਾ ਕੇ ਇਹਨਾਂ ਨੂੰ ਮਾਰ ਦਈਏ ਤਾਂ ਇਹ ਸਾਰਾ ਧਨ ਸਾਡਾ ਹੋ ਜਾਵੇਗਾ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤਰ ਜਾਣਗੀਆਂ। ਮਾਂ ਨੇ ਕਿਹਾ ਕਿ ਹਾਏ ਪੁੱਤਰ, ਇਹ ਪਾਪ ਨਾ ਕਮਾਈਂ, ਤੇਰਾ ਦੋ ਜਹਾਨਾਂ 'ਚ ਮੂੰਹ ਕਾਲਾ ਹੋਵੇਗਾ, ਰਹਿੰਦੀ ਦੁਨੀਆ ਤੱਕ ਲੋਕੀ ਤੈਨੂੰ ਫਿਟਕਰਾਂ ਪਾਉਣਗੇ। ਮਾਤਾ ਜੀ ਨੇ ਪ੍ਰਸ਼ਾਦਾ ਛਕਿਆ, ਰਾਤ ਆਰਾਮ ਕਰਨ ਵਾਸਤੇ ਲੰਮੇ ਪੈ ਗਏ। ਗੰਗੂ ਨੇ ਧਨ ਵਾਲੀ ਥੈਲੀ ਚੋਰੀ ਕਰ ਲਈ। ਜਦੋਂ ਕਮਰੇ ਵਿੱਚ ਖੜਾਕ ਹੋਇਆ ਤਾਂ ਮਾਤਾ ਜੀ ਨੇ ਗੰਗੂ ਨੂੰ ਧਨ ਚੋਰੀ ਕਰਦਿਆਂ ਦੇਖ ਲਿਆ, ਪਰ ਉਹ ਚੁੱਪ ਰਹੇ।
ਦਿਨ ਚੜ੍ਹਿਆ ਤਾਂ ਮਾਤਾ ਜੀ ਨੇ ਗੰਗੂ ਨੂੰ ਕਿਹਾ ਕਿ ਪੁੱਤਰ, ਚੰਗਾ ਕੀਤਾ ਤੂੰ ਧਨ ਵਾਲੀ ਥੈਲੀ ਸਾਂਭ ਕੇ ਰੱਖ ਲਈ। ਇਹ ਸੁਣ ਗੰਗੂ ਗੁੱਸੇ ਵਿੱਚ ਆ ਕੇ ਕਹਿਣ ਲੱਗਾ, ਚੰਗਾ ਤੁਸਾਂ ਮੇਰੀ ਸੇਵਾ ਦਾ ਮੁੱਲ ਪਾਇਆ, ਮੈਂ ਔਖੇ ਸਮੇਂ ਤੁਹਾਡਾ ਸਾਥ ਦੇ ਰਿਹਾ, ਤੁਸੀਂ ਮੈਨੂੰ ਚੋਰ ਬਣਾਉਂਦੇ ਹੋ। ਐਨੇ ਚਿਰ ਨੂੰ ਮੁਨਾਦੀ ਵਾਲੇ ਦੀ ਬਾਹਰੋਂ ਆਵਾਜ਼ ਆਈ ਕਿ ਸੁਣੋ, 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 ਹਕੂਮਤ ਦੇ ਬਾਗੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਬਾਰੇ ਜੇ ਕੋਈ ਖਬਰ ਦੇਵੇਗਾ, ਉਸ ਨੂੰ ਸਰਕਾਰੇ ਦਰਬਾਰੇ ਇਨਾਮ ਦਿੱਤਾ ਜਾਵੇਗਾ। ਜੇਕਰ ਕੋਈ ਮਦਦ ਕਰੇਗਾ, ਉਸ ਨੂੰ ਤੇ ਉਸ ਦੇ ਪਰਿਵਾਰ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ। ਇਸ ਆਵਾਜ਼ ਨੇ ਗੰਗੂ ਦੇ ਮਨ ਤੇ ਹੋਰ ਅਸਰ ਕੀਤਾ। ਉਹ ਬਿਨਾਂ ਕੁਝ ਕਹੇ ਸੁਣੇ ਗੁੱਸੇ ਨਾਲ ਭਰਿਆ ਘਰੋਂ ਬਾਹਰ ਚਲਾ ਗਿਆ। ਉਸ ਦੇ ਮਨ ਵਿੱਚ ਲਾਲਚ ਸੀ ਕਿ ਧਨ ਵਾਲੀ ਥੈਲੀ ਤੇ ਆ ਹੀ ਗਈ ਹੈ, ਹੁਣ ਸਰਕਾਰੀ ਇਨਾਮ ਵੀ ਮਿਲੇਗਾ ਤੇ ਸਰਕਾਰ ਦਾ ਵਫਾਦਾਰ ਵੀ ਕਹਾਵਾਂਗਾ। ਰੌਲਾ ਪੈਣ ਕਰਕੇ ਲੋਕ ਗੰਗੂ ਦੇ ਘਰ ਇਕੱਠੇ ਹੋਣ ਲੱਗੇ। ਲੋਕ ਮਾਤਾ ਜੀ ਤੇ ਦੋ ਲਾਲਾਂ ਦੇ ਦਰਸ਼ਨ ਕਰਕੇ ਨਿਹਾਲ ਹੋ ਰਹੇ ਸੀ। ਗੰਗੂ ਪਾਪੀ ਨੇ ਪਿੰਡ ਦੇ ਚੌਧਰੀ ਨੂੰ ਜਾ ਖਬਰ ਦੇ ਦਿੱਤੀ। ਚੌਧਰੀ ਆਪਣੇ ਬੰਦਿਆਂ ਨਾਲ ਗੰਗੂ ਦੇ ਘਰ ਪੁੱਜਾ ਤੇ ਮਾਤਾ ਜੀ ਤੇ ਛੋਟੇ ਲਾਲਾਂ ਨੂੰ ਵੇਖ ਕੇ ਖੁਸ਼ ਹੋਇਆ। ਆਪਣੇ ਬੰਦਿਆਂ ਨੂੰ ਪਹਿਰੇ ਤੇ ਖੜ੍ਹਾ ਕਰ ਦਿੱਤਾ ਕਿ ਮਾਤਾ ਜੀ ਆਪਣੇ ਪੋਤਿਆਂ ਨੂੰ ਲੈ ਕੇ ਕਿਤੇ ਹੋਰ ਨਾ ਚਲੇ ਜਾਣ। ਚੌਧਰੀ ਨੇ ਗੰਗੂ ਪਾਪੀ ਨੂੰ ਨਾਲ ਲੈ ਕੇ ਮੋਰਿੰਡੇ ਦੇ ਥਾਣੇਦਾਰ ਕੋਲ ਜਾ ਕੇ ਖਬਰ ਦਿੱਤੀ ਕਿ ਗੁਰੂ ਗੋਬਿੰਦ ਜੀ ਦੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਗੰਗੂ ਦੇ ਘਰ ਨੇ, ਨਾਲ ਚੱਲ ਕੇ ਉਹਨਾਂ ਨੂੰ ਫੜ ਲਵੋ, ਸਰਕਾਰ ਪਾਸੋਂ ਆਪ ਤੇ ਸਾਨੂੰ ਇਨਾਮ ਦਵਾਓ। ਥਾਣੇਦਾਰ ਜਾਨੀ ਖਾਂ ਤੇ ਮਾਨੀ ਖਾਂ ਆਪਦੇ ਨਾਲ ਸਿਪਾਹੀ ਲੈ ਕੇ ਗੰਗੂ ਦੇ ਘਰ ਪੁੱਜੇ ਤੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਜੰਜੀਰ ਨਾਲ ਹੱਥ ਬੰਨ੍ਹ ਕੇ ਸਖਤ ਪਹਿਰੇ ਹੇਠ ਗੱਡੇ ਤੇ ਬਿਠਾ ਕੇ ਮੋਰਿੰਡੇ ਥਾਣੇ ਕੋਠੜੀ ਵਿੱਚ ਕੈਦ ਕਰ ਦਿੱਤਾ। ਉੱਥੇ ਉਹਨਾਂ ਨੂੰ ਭੁੱਖੇ ਪਿਆਸੇ ਰੱਖਿਆ ਤੇ ਸਰਹੰਦ ਵਿਖੇ ਸੂਬਾ ਵਜ਼ੀਰ ਖਾਨ ਨੂੰ ਇਹ ਖਬਰ ਦਿੱਤੀ ਕਿ ਹਕੂਮਤ ਦੇ ਬਾਗੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਸਾਡੀ ਕੈਦ ਵਿੱਚ ਨੇ। ਇਹ ਖਬਰ ਸੁਣ ਕੇ ਸੂਬਾ ਬਹੁਤ ਖੁਸ਼ ਹੋਇਆ। ਉਸਨੇ ਹੁਕਮ ਦਿੱਤਾ ਕਿ ਛੇਤੀ ਤੋਂ ਛੇਤੀ ਉਹਨਾਂ ਨੂੰ ਸਰਹੰਦ ਵਿਖੇ ਲਿਆਂਦਾ ਜਾਵੇ ਤੇ ਖਾਣ ਪੀਣ ਲਈ ਕੁਝ ਵੀ ਨਾ ਦਿੱਤਾ ਜਾਵੇ।